ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਆਪਾਂ ਲੈ ਕੇ ਪਹੁੰਚੇ ਆ ਤੁਹਾਨੂੰ ਮਿੱਤਰੋ ਪਿੰਡ ਲੋਹਾਮ ਦੇ ਵਿੱਚ। ਲੋਹਾਮ ਪਿੰਡ ਦੇ ਵਿੱਚ ਤੁਸੀਂ ਜਾਣਾ ਵਾ ਮਿੱਤਰੋ, ਪਰ ਤੁਸੀਂ ਜਦੋਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਲੰਘੋਗੇ, ਗੁਰਦੁਆਰਾ ਸਾਹਿਬ ਲੰਘਣ ਤੋਂ ਬਾਅਦ ਸਿੱਧਾ ਥੋੜਾ ਜਿਹਾ ਪੰਪ ਵਾਲੀ ਸਾਈਡ ਨੂੰ ਗਾਂਹ ਨੂੰ ਵਧਣਾ, ਪੰਪ ਤੋਂ ਤੁਸੀਂ ਪਿੱਛੇ ਰਹਿਣਾ, ਬਾਹਰ ਖੇਤਾਂ ਦੇ ਵਿੱਚ ਸਤਪਾਲ ਬਾਈ ਦੇ ਘਰੇ ਆ। ਵਪਾਰ ਦਾ ਬਾਈ ਦਾ ਕੰਮ ਆ ਤੇ ਜਾਨਵਰ ਤੁਹਾਨੂੰ ਪੰਜ ਛੇ ਵਿਖਾ ਦੇਣੇ ਆ ਬਾਈ। ਦੋ ਤੋਕੜਾ ਗੱਬਣਾ ਚੈੱਕ ਪਾਸ ਗਾਈਆਂ ਵਿਖਾਊਂਗਾ, ਇੱਕ ਮੱਝਾਂ ਵਰਗੀ ਤਾਜੀ ਗਾਂ ਦਿਖਾਉਣੀ ਆ ਮਿੱਤਰੋ ਤੁਹਾਨੂੰ, ਤੇ ਦੋ ਦੇ ਦੇਣੀਆਂ ਤੁਹਾਨੂੰ ਜਮਾਂ ਭਾਅ ਦੇ ਵਿੱਚ ਵੱਛੀਆਂ। ਆਜੋ ਗੱਲਬਾਤ ਕਰਦੇ ਆਪਾਂ ਵੀਰੇ ਨਾਲ ਸਾਰੀ। ਸਤਪਾਲ ਬਾਈ ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਬਾਈ ਜੀ, ਵਧੀਆ ਵਧੀਆ ਬਾਈ ਜੀ।
ਸਿਹਤਾਂ ਦੇ ਪਰਿਵਾਰ ਸੁਣਾ, ਚੜ੍ਹਦੀ ਕਲਾ 'ਚ ਆ।
ਹਾਂਜੀ ਵਧੀਆ ਬਾਈ।
ਇੱਧਰਲੇ ਪਾਸੇ ਮੇਰੇ ਯਾਰ ਵੱਲੇ ਵੀ ਕੈਮਰਾ ਮਾਰੇ, ਪਾਣੀ ਲਾਉਣ ਜਾਣਾ ਇਹਨੇ ਬਾਅਦ 'ਚ। ਵੀਰੇ ਸਤਿ ਸ਼੍ਰੀ ਅਕਾਲ ਬਾਈ। ਇਹ ਮੇਰਾ ਯਾਰ ਉਹ ਆ ਵੀ ਬਾਈ ਅਸੀਂ ਇਕੱਠੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਮੰਨ ਲਓ ਅੱਜ ਪੰਜ ਸੱਤ ਸਾਲ ਦਾ ਅੱਠ ਸਾਲ ਹੋ ਗਏ ਹੋਣਗੇ।
ਮਾੜੇ ਟਾਈਮ ਦੀ ਗੱਲ
ਹਾਂ, ਜਦੋਂ ਮੈਂ ਕਲਾਈ ਇੱਕ ਫਿਊਜ਼ ਕਰੀ ਦੀ। ਲੈ ਮਿੱਤਰੋ, ਅਸੀਂ ਉਹ ਟਾਈਮ ਵਾਲੇ ਯਾਰ ਆ ਜਦੋਂ ਮੰਨ ਲਓ ਕਹਿਣ ਤੋਂ ਭਾਵ ਵੀ ਰੋਟੀ ਦੇ ਵੀ ਮੁਮਤਾਜ ਨਹੀਂ ਸੀ ਵੀ ਇੱਕ ਟਾਈਮ ਦੀ ਸ਼ਾਇਦ ਮਿਲ ਜੂਗੀ ਕਿ ਨਹੀਂ ਮਿਲ ਜੂ। ਕਿਉਂ ਵੀਰੇ, ਇਹੀ ਗੱਲ ਸੀ ਨਾ?
ਨਹੀਂ, ਐਵੇਂ ਆ ਬਾਈ, ਐਵੇਂ ਆ ਬਾਈ।
ਹਾਂ, ਸੱਚ ਆ, ਕੋਈ ਝੂਠ ਨਹੀਂ ਇਹਦੇ ਵਿੱਚ, ਕਿਉਂਕਿ ਹਕੀਕਤ ਕਹਾਣੀਆਂ ਜ਼ਿੰਦਗੀ ਨਾਲ ਬੀਤੀਆਂ ਹੁੰਦੀਆਂ ਹਰ ਬੰਦੇ ਦੇ। ਅਸੀਂ ਗੁਰਦੁਆਰਾ ਸਾਹਿਬ ਤਿੰਨ ਚਾਰ ਸਾਲ ਭਾਂਡਿਆਂ ਦੀ ਸੇਵਾ ਕਰਦੇ ਹੁੰਦੇ ਦੋਵੇਂ
ਬਾਈ ਜੀ। ਇਹ ਬਾਈ ਸਰਬਾ ਮੁੱਦਕੀ ਤੋਂ ਉਹ ਬੰਦਾ ਜਿੰਨੇ ਰੇਹੜੀ ਤੇ ਆ ਕੇ ਹੱਥ ਦੇ ਨਾਲ ਚਲਾ ਕੇ ਗੁਰਦੁਆਰਾ ਸਾਹਿਬ ਬਰਤਨਾਂ ਦੀ ਸੇਵਾ ਕਰਨੀ। ਫਿਲਹਾਲ ਚੰਗੇ ਭਲੇ ਸੇਵਾ ਨਹੀਂ ਕਰਦੇ, ਪਰ ਅੱਜ ਮਾਲਕ ਨੇ ਬਾਈ ਨੂੰ ਇੰਨੇ ਕੁ ਰੰਗ ਭਾਗ ਲਾਏ ਆ, ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਕੰਮ ਵੀ ਇੱਕ ਨੰਬਰ ਆ, ਕੋਈ ਝੂਠ ਮਾਰ ਕੇ ਚਾਹੇ ਕੋਈ ਵੀਡੀਓ ਕਿਸੇ ਨਾਲ ਠੱਗੀ ਠੋਰੀ ਦੀ, ਚਾਹੇ ਝੂਠ ਮਾਰ ਕੇ ਕਿਸੇ ਨਾਲ ਕੋਈ ਕੰਮ ਇਹੋ ਜਿਹਾ ਨਹੀਂ। ਵਾਹਿਗੁਰੂ ਨੇ ਬਾਬੇ ਸ਼ਹੀਦਾਂ ਨੇ ਜੇ ਭਰਾ ਨੂੰ ਇਹੋ ਜਿਹੇ ਭਾਗ ਲਾਏ ਆ, ਤੁਹਾਡੇ ਸਾਰਿਆਂ ਦੇ ਸਾਹਮਣੇ ਆ।
ਜੀ।
ਇੱਕ ਨੰਬਰ ਕੰਮ ਆ ਬਾਈ ਦਾ।
ਬਿਲਕੁਲ ਬਾਈ,
ਕਦੇ ਵੀ ਕਿਸੇ ਨੂੰ ਲੋੜ ਆ ਸਹਿਯੋਗ ਦਿਓ, ਇਹੋ ਜਿਹੇ ਬੰਦੇ ਦਾ ਸਹਿਯੋਗ ਦੇਣਾ ਚਾਹੀਦਾ ਜਿਹੜਾ ਮਹਾਰਾਜ ਦੇ ਰੱਖ ਕੇ ਉੱਤੇ ਤਰੱਕੀ ਕਰਦਾ, ਕਿਸੇ ਨਾਲ ਠੱਗੀ ਢੋਰੀ ਤੇ ਨਹੀਂ। ਅੱਜ ਬਾਈ ਨੂੰ ਕਿਰਪਾ, ਇੱਕ ਨੰਬਰ ਕੰਮ ਆ। ਕਿਸੇ ਵੀ ਵੀਰ ਭੈਣ ਭਰਾ ਨੂੰ ਕੋਈ ਵੀ ਵੀਡੀਓ ਦੀ ਲੋੜ ਆ, ਸਭ ਦੇ ਨਾਲ ਭੈਣ ਭਰਾ ਵਾਂਗੂ ਆ ਕੇ ਖੜਦਾ। ਤੇ ਬਾਈ ਦਾ ਸਦਾ ਵਾਸਤੇ ਖਿਆਲ ਰੱਖੋ। ਵੱਡੇ ਵੱਡੇ ਯੂਟਿਊਬਰਾਂ ਤੋਂ ਆਪਾਂ ਕੀ ਲੈਣਾ, ਜਿਹੜੇ ਨਿੱਕੇ ਬੰਦੇ ਨੂੰ ਉਠਾਓ ਸਦਾ ਵਾਸਤੇ।
ਸਹੀ ਗੱਲ ਆ ਵੀਰੇ।
ਇਹ ਚੀਜ਼
ਆਪਦੇ ਭਰਾ ਕਿਸੇ ਦਾ ਵੀ ਸਾਥ ਆਪਦੇ ਦਾ ਦਿਓ।
ਆਪਦੇ ਦਾ ਦਿਓ, ਨਿੱਕੇ ਬੰਦੇ ਦਾ, ਵੱਡੇ ਬੰਦੇ ਯੂਟਿਊਬਰ ਦਾ ਸਾਥ ਨਾ ਦਿਓ।
ਹਾਂ
ਇਹ ਉਹ ਬੰਦਾ ਜਿਹੜਾ ਸੰਘਰਸ਼ ਨਾਲ ਲੜਿਆ, ਹੱਥਾਂ ਨਾਲ ਰੇਹੜੀ ਚਲਾ ਕੇ ਸਾਈਕਲ ਤੇ ਬਾਈ ਨੇ ਆ ਕੇ ਗੁਰਦੁਆਰਾ ਸਾਹਿਬ ਬਰਤਨਾਂ ਦੀ ਸੇਵਾ ਕਰਦਾ ਰਿਹਾ।
ਹੂੰ
ਠੰਡੇ ਪਾਣੀ 'ਚ ਚੰਗੇ ਭਲੇ ਤੰਦਰੁਸਤ ਬੰਦੇ ਨਹੀਂ ਕਰਦੇ ਸੀ, ਪਰ ਇਸ ਬਾਈ ਨੂੰ ਅੱਜ ਤੁਸੀਂ ਸਾਰੇ ਹੀ ਵੇਹਣੇ ਆ, ਮਹਾਰਾਜ ਨੇ ਰੰਗ ਭਾਗ ਬਹੁਤ ਵਧੀਆ ਲਾਏ ਆ।
ਸੱਚੀ ਕਹਾਣੀ ਆ ਬਾਈ ਇਹ, ਕੋਈ ਝੂਠ ਨਹੀਂ ਜਾਂ ਫੇਕ ਨਹੀਂ। ਜੇ ਅੱਜ ਆਪਾਂ ਆਹ ਗੱਡੀ ਦੇ ਵਿੱਚ ਬੈਠੇ ਆ ਨਾ, ਜੇ ਅੱਜ ਆ ਪਰਮਾਤਮਾ ਨੇ ਦੇਣ ਦਿੱਤੀ ਆ ਤੇ ਇਹ ਉਹ ਅਕਾਲ ਪੁਰਖ ਦਾ ਸ਼ੁਕਰਾਨਾ। ਮੈਂ ਲੱਖ ਲੱਖ ਵਾਰੀ ਸ਼ੁਕਰਾਨਾ ਕਰਦਾ। ਮੈਂ ਇੰਨੇ ਜੋਗਾ ਨਹੀਂ ਸੀ, ਮੇਰੀ ਔਕਾਤ ਤਾਂ ਸਹੀ ਪੁੱਛੋ ਤੁਸੀਂ ਸਾਈਕਲ ਲੈਣ ਜੋਗੀ ਵੀ ਨਹੀਂ ਸੀ, ਪਰ ਅੱਜ ਮਾਲਕ ਨੇ ਵੱਡੀਆਂ ਗੱਡੀਆਂ ਤੇ ਬਹਾਤਾ। ਤੇਰਾ ਪਰਮਾਤਮਾ ਕਦੇ ਵੀ ਦੇਣ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਦੇਣ ਨਹੀਂ ਦੇ ਸਕਦਾ ਬਾਈ। ਜਿਹੜੇ ਲੋਕ ਕਹਿੰਦੇ ਆ ਨਾ ਗੁਰੂ ਘਰਾਂ ਦੇ ਵਿੱਚੋਂ ਕੀ ਮਿਲਦਾ, ਮੈਂ ਕਹਿਣਾ ਹਾਂ ਹਾਂ ਮੈਂ ਇਹ ਚੀਜ਼ ਦੀ
ਉਹ ਅੱਜ ਤੁਹਾਡੇ ਸਾਹਮਣੇ ਬਾਈ ਸਰਬਾ ਖੁਦ ਖੜਾ, ਵੇਖ ਲਓ ਵੀ ਆਹ ਐਂ ਜਿਵੇਂ ਬੈਠਾ ਐਂ ਰੇਹੜੀ ਭਾਂਡਿਆਂ ਵਾਲੇ ਬਰਤਨਾਂ ਦੇ ਧੋਣ ਵਾਲੀ ਸੇਵਾ ਦੇ ਕੋਲੇ ਲੱਗੀ ਹੁੰਦੀ ਸੀ, ਜਿਵੇਂ ਅੱਜ ਵਾਹਿਗੁਰੂ ਦੀ ਕਿਰਪਾ ਦੇ ਨਾਲ ਸਾਡਾ ਭਰਾ ਅੱਜ ਬਹੁਤ।
ਹਾਂ ਸਹੀ ਗੱਲ ਆ ਬਾਈ, ਸ਼ੁਕਰ ਆ ਬਾਈ ਉਹਦਾ ਤੁਹਾਡੇ ਵਰਗੇ ਭਰਾਵਾਂ ਦਾ। ਇਹ ਕੋਈ ਆਪਾਂ ਵਡਿਆਈ ਜਾਂ ਨਹੀਂ ਵੀਰੇ, ਇਹ ਕਹਾਣੀ ਤਾਂ ਦੱਸਿਆ ਵੀ ਗੁਰੂ ਘਰੇ ਬਾਈ ਦੋ ਟਾਈਮ ਜੇ ਟਾਈਮ ਨਿਕਲੇ, ਜਦੋਂ ਵੀ ਤੁਹਾਡੇ ਕੋਲੇ ਸਮਾਂ ਨਿਕਲੇ, ਕਿਤੇ ਪੁੱਛਾਂ ਪੜਤਾਲਾਂ ਕਰਾਉਣ ਤੋਂ ਬਜਾਏ ਗੁਰੂ ਘਰੇ ਗ੍ਰੰਥ ਸਾਹਿਬ ਦੇ ਅੱਗੇ ਜਾ ਕੇ ਸਿਰ ਝੁਕਾ ਦਿਆ ਕਰੋ ਵੀ ਪਰਮਾਤਮਾ ਸਾਨੂੰ ਆਹ ਚੱਕਾ ਚਾਹੀਦਾ, ਨੀਵੇਂ ਹੋ ਕੇ ਮੰਗਿਓ। ਪਰ ਇਹ ਨਹੀਂ ਵੀ ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਕੋਲੇ ਜਾ ਕੇ ਤਾਂ ਮੰਗ ਲਿਆ, ਬਾਹਰ ਨਿਕਲਦੇ ਆ ਗੁਰੂ ਗ੍ਰੰਥ ਸਾਹਿਬ ਤੋਂ ਤੁਹਾਡੀਆਂ ਅੱਖਾਂ ਹੋਰ ਹੋ ਜਾਣ। ਤੁਹਾਡਾ ਨਵਾਂ ਜਿਹੜਾ ਉਹ ਉਹ ਅੰਦਰੋਂ ਜੁੜਨਾ ਚਾਹੀਦਾ ਵੀਰੇ। ਕੁਛ ਨਹੀਂ ਲੁਕਾਉਂਦਾ ਮਾਲਕ, ਟਾਈਮ ਲੈਂਦਾ, ਪ੍ਰੀਖਿਆ ਲੈਂਦਾ ਬਾਈ। ਸਾਡੀ ਵੀ ਬੜੀ ਰਹੀ ਆ, ਅਸੀਂ ਰਾਤ ਨੂੰ ਗਿਆਰਾਂ ਗਿਆਰਾਂ ਵਜੇ ਹਨੇਰੀ ਆ ਜਾਣੀ, ਮੀਂਹ ਪੈ ਜਾਣਾ, ਫਿਰ ਵੀ ਅਸੀਂ ਗੁਰੂ ਘਰੇ ਆਉਣਾ ਹੀ ਆਉਣਾ, ਇੰਨੇ ਜੁੜੇ ਰਹੇ ਬਾਈ।
ਇਹ ਵੀਡੀਓ ਬਣਾਉਣੀ ਅੱਜ ਤਾਂ ਬਣਾਈ ਆ ਵੀ ਬਾਈ ਨੂੰ ਬਹੁਤ ਟਾਈਮ ਬਾਅਦ ਮਿਲਿਆ ਤੇ ਮਨ ਖੁਸ਼ ਹੋਇਆ ਵੀ ਉਹ ਟਾਈਮ ਅਸੀਂ ਇਕੱਠੇ ਸੇਵਾ ਕਰਦੇ ਸੀ।
ਹਾਂ ਜੀ,
ਮੈਂ ਵੀ ਸੋਟੀ ਤੇ ਤੁਰਦਾ ਸੀ, ਡਾਕਟਰ ਕਹਿੰਦਾ ਸੀਗਾ ਵੀ ਤੂੰ ਸੋਟੀ ਤੋਂ ਬਿਨਾਂ ਨਹੀਂ ਤੁਰਦਾ। ਅੱਜ ਮੈਂ ਵੀ ਸੈੱਟ ਆ ਵੀ ਬਾਬੇ ਸ਼ਹੀਦਾਂ ਦੀ ਕਿਰਪਾ ਭਰਾ ਤੇ ਵੀ ਇੰਨੀ ਕਾ ਤੇ ਸਭ ਤੇ ਰੱਖੇ ਮਹਾਰਾਜ ਦੇ ਲੜ ਲੱਗ ਕੇ ਰਹੋ ਹਰ ਇੱਕ ਬੰਦਾ।
ਹਾਂ ਬਹੁਤ ਕਿਰਪਾ ਬਾਈ, ਬਹੁਤ ਕਿਰਪਾ ਬਾਈ। ਤੁਸੀਂ ਵੀ ਬਾਈ। ਹਾਂ ਇੱਕ ਗੱਲ ਹੋਰ ਨੋਟ ਕਰਿਓ ਬਾਈ, ਤੁਸੀਂ ਨਾ ਕਿਤੇ ਜ਼ਿੰਦਗੀ 'ਚ ਕੋਈ ਕੰਮ ਅੜਿਆ ਪੜਿਆ ਤੇ ਤੁਸੀਂ ਨਾ ਪੰਜ ਗੁਰਦੁਆਰੇ ਐਤਵਾਰ ਸੋਚ ਲਿਓ ਵੀ ਸੇਵਾ ਕਰਨੀ ਆ ਸਾਰਾ ਦਿਨ। ਮੈਂ ਵਾਅਦਾ ਕਰਦਾ ਕੋਈ ਇਹ ਗੁਰੂ ਘਰ ਤੁਹਾਡੇ ਤੋਂ ਲੁਕਾਉਂਦਾ ਹੀ ਕੁਛ ਨਹੀਂ ਯਾਰ। ਸ਼ਹੀਦਗੰਜ ਸਾਹਿਬ ਕਿਤੇ ਲੰਘੋ ਟੱਪੋ ਤਾਂ ਹੋ ਕੇ ਵੀ ਜ਼ਰੂਰ ਜਾਇਆ ਜੇ ਬਾਈ।
ਇਹ ਇਹ ਮਿਸਾਲ ਜਦੋਂ ਮਰਜ਼ੀ ਮੁੱਦਕੀ ਚੋਂ ਬਾਈ ਬਾਰੇ ਪੁੱਛ ਸਕਦੇ ਆ ਤੁਸੀਂ।
ਹਾਂ ਹਾਂ ਜਦੋਂ ਮਰਜ਼ੀ ਤੁਸੀਂ ਵੀਰੇ। ਬਹੁਤ ਬਹੁਤ ਧੰਨਵਾਦ, ਪ੍ਰਮਾਤਮਾ ਤੇਰਾ ਸ਼ੁਕਰ ਆ। ਤੇ ਹੁਣ ਆ ਜਾਓ ਬਾਈ ਸਤਪਾਲ ਕੋਲੇ।
ਇਸ
ਸਤਪਾਲ ਵੀਰੇ, ਫਿਰ ਅੱਜ ਕਿੰਨੀਆਂ ਗਾਈਆਂ ਵਾ ਬਾਈ?
ਤਿੰਨ ਆ ਬਾਈ ਅੱਜ।
ਠੀਕ ਹੈ। ਆਹ ਲਾਲ ਗਾਂ ਕਿੰਨੇ ਚਿਰ ਦੀ ਗੱਭਣਾ ਬਾਈ?
ਇਹਨੂੰ ਇੱਕ ਤਰੀਕ ਤੋਂ ਇਹਨੂੰ ਛੇਵਾਂ ਮਹੀਨਾ ਲੱਗਦਾ, ਸਾਢੇ ਛੇ ਮਹੀਨਿਆਂ ਦੀ ਹੋ ਰਹੀ ਆ।
ਇਹ ਸਾਢੇ ਛੇ ਮਹੀਨੇ ਦੀ ਇੱਕ ਤਰੀਕ ਤੋਂ ਹੈ।
ਹਾਂਜੀ ਹਾਂਜੀ।
ਕਿਆ ਬਾਤ ਆ ਬਾਈ। ਅੱਛਾ ਸਤਪਾਲ ਬਾਈ, ਦੁੱਧ ਕਿੰਨਾ ਵੀਰੇ?
ਦੁੱਧ ਸੱਤ ਅੱਠ ਲੀਟਰ ਹੈ ਬਾਈ ਠੰਡਾ, ਜਮਾ ਸੀਰ ਬਿਨਾਂ ਜੂੜ ਤੋਂ ਚੋਨੇ ਆ ਜੀ।
ਸੀਲ ਆ ਉਹਦੀ ਚੋਣ ਚਾਨੂੰ? ਅੱਛਾ ਠੀਕ ਹੈ ਬਾਈ। ਤੋਰੀ ਵੀਰੇ ਜਰਸੀ ਤੇ ਆ ਗਈ ਹੈ ਨਾ ਬਾਈ?
ਹਾਂਜੀ ਹਾਂ ਹਾਂਜੀ ਹਾਂਜੀ
ਹਾਂ ਕਿਆ ਬਾਤ। ਅੰਗ ਰੰਗ ਬੈਠਦਾ ਬਹੁਤ ਚੰਗਾ। ਹਾਂ ਰੰਗ ਐਰ ਸ਼ਹਿਰ ਵਾਲਾ, ਜਾਤ ਕੁਆਲਿਟੀ ਜਰਸੀ ਵਾਲੀ ਹੈ ਨਾ।
ਹਾਂਜੀ ਹਾਂਜੀ।
ਹਾਂ ਵੇਖਿਓ ਬਾਈ ਕਿਹੜਾ ਦੀ ਕਰਮ ਵਾਲੀ ਗਾਂ ਨੇ ਦੁੱਧ ਵੀ ਚੰਗਾ ਦਿੱਤਾ ਹੋਊਗਾ ਬਾਈ, ਤਾਜੀ
ਗਾਂ ਅਠਾਰਾਂ ਉੱਨੀ ਲੀਟਰ ਗਾਰੰਟੀ ਦੀ ਆਈ ਇਹਦਾ।
ਵਧੀਆ ਦਿੰਦੀ ਹੋਊਗੀ ਬਾਈ, ਕੋਈ ਸ਼ੱਕ ਨਹੀਂ।
ਹਾਂ,
ਓਕੇ ਆ ਜਾ। ਆ ਇਧਰਲੇ ਪਾਸੇ ਢਿੱਡ ਜਾ ਵਧਿਆ ਥੋੜਾ ਜਿਹਾ ਨਾ।
ਆਹ ਬੱਚਾ ਇੱਧਰਲੇ ਪਾਸੇ ਰੱਖਦੀ ਹੈ ਜੀ, ਸੂਦੇ ਸਹੀ ਹੋ ਜਾਂਦੀ ਹੈ ਜੀ।
ਹਾਂ ਬੱਚਾ ਇੱਧਰ, ਹਾਂ ਆ ਵੀ ਹਿੱਲਦਾ ਵੀ ਆ ਬਾਈ।
ਹਾਂਜੀ, ਉਹ ਪਹਿਲੋਂ ਦੱਸਦੇ ਵੀਡੀਓ 'ਚ ਬਾਈ, ਕੋਈ ਆਣ ਤੇ ਇੱਥੇ ਬਾਅਦ ਚੋਂ ਆਥੂ ਨਾ ਆਏ ਆ
ਨਹੀਂ ਨਹੀਂ ਸਿਆਣੀ ਗੱਲ ਆ ਬਾਈ। ਹਾਂ ਨਹੀਂ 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 ਆਪਾਂ ਲੁਕਾਉਣਾ ਨਹੀਂ ਕੁਝ, ਜਿੰਨਾ ਚਿਰ ਕੰਮ ਕਰਨਾ ਉਸ ਦਿਨ ਕੰਮ ਛੱਡ ਦਿਆਂਗੇ ਨਾ, ਕਿਸੇ ਤੋਂ ਵੱਧ ਪੈਸੇ ਲੈ ਕੇ ਆਪਾਂ ਕੰਮ ਇਹ ਕਰਦੇ ਨੇ ਵੀ ਆਹ ਚੀਜ਼ ਨਹੀਂ ਦਿਖਾਉਂਦੇ ਬਾਈ।
ਮਾਰ ਦਿੰਦੇ।
ਆਹ ਵੇਖ ਲਓ ਵੀਰੇ, ਹਾਂ ਆਹ ਵੇਖ ਲਓ, ਚੋਣ ਚਾਣ ਵੀ ਬਹੁਤ ਚੰਗਾ ਨਾ ਬਾਈ।
ਹਾਂ, ਚੋਣ ਚੋਣ ਬਹੁਤ ਪੁੱਲ ਜੀ।
ਬਸ ਠੀਕ ਹੈ ਸਤਪਾਲ ਬਾਈ, ਕੋਈ ਗੱਲ ਨਹੀਂ ਵੀਰੇ। ਕਿੰਨੇ ਦੀ ਦੇ ਦਈਏ ਵੀਰੇ?
ਤੀਹ ਹਜ਼ਾਰ ਦੀ ਦਿੰਦੇ ਧਰਦਾਂ ਦੇ ਵਿੱਚ, ਧਰਦਾਂ ਦੇ ਵਿੱਚੋਂ ਮਾਨਤਾ ਨੇ।
ਮਾਨਤਨ ਕਰਦਾ ਕਿ ਥੋੜਾ? ਠੀਕ ਹੈ ਬਾਈ। ਤੇ ਆ ਡੱਬੀ ਵੈੜ ਵੀਰੇ
ਡੱਬੀ ਵੀ ਵੈੜ ਵੀਰੇ ਇਹਨੂੰ ਵੀਹ ਤਰੀਕ ਨੂੰ ਪੰਜਵਾਂ ਮਹੀਨਾ ਲੱਗ ਜਾਣਾ।
ਵੀਹ ਤਰੀਕ ਨੂੰ।
ਹਾਂਜੀ
ਠੀਕ ਹੈ ਬਾਈ। ਇਹ ਇਹ ਵੀ ਚੈੱਕ ਪਾਸ ਆ ਵੀਰੇ?
ਹਾਂ, ਚੈੱਕ ਕਰਾਈਆਂ ਬਾਬੇ।
ਠੀਕ ਹੈ। ਦੁੱਧ ਕਿੰਨਾ ਵਾ ਅੱਜ ਵੀਰੇ?
ਦੁੱਧ ਬਾਰਾਂ ਜੀ।
ਬਾਰਾਂ ਕਿਲੋ ਤਿਆਰ ਆ ਹੈ।
ਹਾਂਜੀ ਹਾਂਜੀ।
ਚੋਣ ਚਾਣ ਚੰਗਾ ਲੱਗਾ ਵੀਰੇ?
ਚੋਣ ਚ ਵੀਰੇ ਪੂਰੀ ਸੀਰ ਆ।
ਠੀਕ ਆ ਬੜੇ ਬਾਈ। ਇਹ ਕਿੰਨੇ ਦੀ ਦੇ ਦਈਏ ਵੀਰੇ?
ਆਹ ਦੇ ਰਿਹਾ ਬਿਆਲੀ ਹਜ਼ਾਰ ਦੀ, ਚਾਲੀ ਬੋਲ
ਕੱਢੀ ਬਾਹਰ ਨੂੰ ਵੱਡੇ ਬਾਈ ਇਹਨੂੰ ਵੀ ਮਾੜਾ। ਅੱਛਾ ਜੇ ਕੋਈ ਦੋਵੇਂ ਲਵੇ ਤਾਂ ਆਪਾਂ ਮਾਨਤਾਨ ਖੁੱਲਾ ਕਰ ਦਾਂਗੇ।
ਧਰਦਾਂ ਦੇ ਬਾਈ।
ਠੀਕ ਹੈ ਵੀਰੇ। ਲੈ ਵੀ ਮਿੱਤਰੋ, ਬਹੁਤ ਸੋਹਣੀ ਵਹਿੜ ਆ ਯਾਰ, ਬਾਰਾਂ ਕਿਲੋ ਦੁੱਧ ਤਿਆਰ ਆ, ਪੰਜਾਂ ਮਹੀਨਿਆਂ ਦੀ ਬਾਈ ਗੱਭਣ। ਇਹਦਾ ਦੁੱਧ ਦਾ ਰਿਕਾਰਡ ਤਾਜੀ ਦਾ ਕੋਈ
ਅਠਾਰਾਂ ਉੱਨੀ ਲੀਟਰ ਸੀ ਇਹਦਾ ਜੀ।
ਅਠਾਰਾਂ ਉੱਨੀ ਲੀਟਰ ਦਾ ਹੈ।
ਹਾਂਜੀ, ਘਰੋਂ ਹੀ ਲਈਆਂ ਆਪਾਂ ਦਰਾਂਟੀ ਵਾਲੇ ਬੰਦੇ ਨੂੰ।
ਠੀਕ ਠੀਕ ਆ ਵੱਡੇ ਬਾਈ ਯਾਰ, ਆਹ ਵੇਖ ਲਓ ਵੀਰੇ, ਅਠਾਰਾਂ ਉੱਨੀ ਲੀਟਰ ਦਾ ਰਿਕਾਰਡ ਸੀ ਇਹਦਾ ਸੱਜਰ ਦਾ, ਕਰਮ ਵਾਲੀ ਦਾ ਬਾਈ।
ਹਾਂਜੀ।
ਗਾਂ ਵੀ ਦੱਸਦੀ ਆ ਬਾਈ, ਬਾਕੀ ਕੋਈ ਕਹਿਣ ਵਾਲੀ ਗੱਲ ਨਹੀਂ, ਜਾਤ ਕੁਆਲਿਟੀ ਬਹੁਤ ਆ, ਦਰਮਿਆਨੀ ਪੈਂਦੀ ਥੋੜੀ ਜਿਹੀ ਉਂਝ, ਪਰ ਨਸਲ ਵੱਲੋਂ ਬਹੁਤ ਫੁੱਲ ਆ ਵੈੜ ਬਾਈ। ਇਹ ਹੋ ਗਈਆਂ ਦੋ ਤੋਕੜਾਂ ਗੱਬਣਾ ਵੀਰੇ। ਅੱਛਾ ਆ ਬਾਈ ਮੱਝ ਵਰਗੀ ਗਾਂ, ਯਾਨੀ ਮੱਝ ਵਰਗੀ ਕਹਿ ਦਿੰਦੇ ਆਪਾਂ।
ਆਹ ਸੱਜਰਾ ਚਾਰ ਦਿਨ ਸੂਈ ਨੂੰ, ਚੌਦਾਂ ਕਿਲੋ ਦੁੱਧ ਲਾ ਲਓ, ਬੋਲਾ ਲਾ ਲਓ, ਦੰਦੇ ਜੋੜਦੀ ਆ।
ਹਾਂ, ਕੰਡੇ ਚੋਕਦੀ ਆ ਵੀਰੇ। ਠੀਕ ਹੈ, ਤੇਰਾਂ ਦਾ ਚਵਾ ਦਿਆਂਗੇ ਆਪਾਂ।
ਹਾਂ, ਤੇਰਾਂ ਚਵਾ ਦਿੰਦੇ ਆਪਾਂ ਜੀ, ਚੋਣ ਚ ਪੂਰੀ ਠੰਡੀ ਸੀਰ।
ਠੀਕ ਆ ਵੀਰੇ, ਚੋਣ ਚਣ ਚੰਗਾ, ਥਣ ਕੋਈ ਵੱਧ ਘੱਟ ਨਰਮ।
ਨਹੀਂ ਨਹੀਂ, ਕੋਈ ਵੱਧ ਘੱਟ ਨਹੀਂ, ਜਮਾ ਚੋਣ ਜਮਾ ਠੰਡੀ ਸੀ।
ਹਾਂ ਯਾਰ, ਲੈ ਜਿਵੇਂ ਅੱਜ ਆਈ ਆ ਹਨਾ, ਮਾਰਦੇ ਦੋ ਦੋ ਧਾਰਾਂ ਬਾਈ ਯਾਰ। ਲੈ ਨਾ ਲੈ ਵੇਖ ਵਾਕਿਆ ਯਾਰ ਹਨਾ, ਬਾ ਠੀਕ ਆ ਨਾ, ਬੱਚਾ ਨਹੀਂ ਲਾਇਆ। ਚੱਲ ਬਈ ਬਹੁਤ ਤੋਰੀ ਵੀਰੇ ਮਾੜੀ ਜੀ ਕੱਢੀ ਪਾ ਦੋ। ਕਿਆ ਬਾਤ ਆ ਬਈ, ਆਹ ਚੀਜ਼ ਵੀ ਵਧੀਆ ਘਰੇ ਦੁੱਧ ਪੀਣ ਨੂੰ। ਫੈਟ ਵੀ ਇਹਦੀ ਪੰਜ ਸਾਢੇ ਪੰਜ ਛੇ ਆਈ ਜਾਊਗੀ ਹਨਾ ਬਈ।
ਹਾਂ ਹਾਂਜੀ ਹਾਂਜੀ ਵੀਰੇ,
ਹਾਂ ਨਹੀਂ ਠੀਕ ਹੈ, ਲਿਆ ਵੀਰੇ ਮੋੜ ਲਿਆ ਬਈ। ਇਹ ਵੀ ਇਹ ਕਿੰਨੇ ਦੀ ਦੇ ਦਈਏ ਸਤਪਾਲ ਬਾਈ?
ਪੰਜਾਹ ਹਜ਼ਾਰ ਕਰਦਾ ਮੁੱਲ ਬਾਈ ਦਾ।
ਪਿਆ ਯਾਰ ਲਾਡ ਪਿਆਰ ਵਿੱਚੋਂ ਹੈ।
ਹਾਂਜੀ, ਵਿੱਚੋਂ ਤਰਦਾ ਦੀ, ਵਿੱਚੋਂ ਤਰਦਾ ਲਾੜ ਪਿਆਰੀ।
ਚੱਲ ਠੀਕ ਆ ਬਈ, ਲੈ ਵੀ ਮਿੱਤਰੋ ਲਾਡ ਪਿਆਰ ਵੀ ਬਾਈਆਂ ਦਾ ਕਰ ਦਾਂਗੇ ਵਿੱਚੋਂ। ਤੇ ਬਾਕੀ ਵੈੜ ਚੰਗੀ ਆ ਹਨਾ।
ਹਾਂਜੀ, ਬੱਚਾ ਵਿਖਾ ਦੇ ਬੱਚਾ ਬਾਈ, ਨਾੜੂ ਬੱਚਾ ਨਾਲ ਹੀ।
ਹੂੰ ਠੀਕ ਆ ਬਈ। ਬੱਚਾ ਇਹਦੇ ਮਗਰ ਨਾ, ਹਾਂ ਬੱਚਾ ਵੀ ਦਿਖਾ ਦੇ ਬਾਈ।
ਚਾਰਾਂ ਚਾਰਾਂ ਦਿਨਾਂ ਦੀ ਸੂਈ ਹੈ।
ਸੂਈ ਅੱਜ ਚਾਰਾਂ ਦਿਨਾਂ ਦੀ ਆ, ਨਾੜਵਾ ਨਾਲ ਹੀ ਆ ਹਨਾ।
ਹਾਂਜੀ ਹਾਂਜੀ।
ਅੱਛਾ ਆਹ ਵੱਛੀਆਂ ਕਿੰਨੇ ਦੀਆਂ ਦੇ ਦਾਂਗੇ ਦੋਵੇਂ
ਦੋਵੇਂ ਜੋੜਾ ਦੇਣਾ ਦਸ ਹਜ਼ਾਰ ਦਾ ਜੀ, ਵਿੱਚੋਂ ਤਰਦਾ ਨੇ ਮਾਨਤਾ ਨਹੀਂ ਜੀ।
ਮਣਤਨ ਵਿੱਚੋਂ ਕੋਈ? ਠੀਕ ਆ ਵੀਰੇ, ਨੰਬਰ ਕਿੰਨਾ ਆ ਗਿਆ ਵੱਡੇ ਭਾਈ?
ਅਠਾਨਵੇਂ ਤੇ ਚਾਲੀ ਨੱਬੇ ਅੱਠ ਚੌਦਾਂ ਜੀ।
ਠੀਕ ਆ, ਵੱਛੀ ਕਾਲੀ ਕਿੰਨੇ ਚਿਰ ਦੀ ਹੈ ਵੈਸੇ?
ਆਹ ਖੀਰੀ ਆ ਮੂੰਹ ਜੀ, ਸਾਲ ਡੇਢ ਸਾਲ ਦੀ ਲਾ ਲਓ, ਖੀਰੀ ਆ ਮੂੰਹ ਚ।
ਖੀਰੀ, ਠੀਕ ਆ ਬਾਈ, ਬਸ ਠੀਕ ਆ ਬਾਈ।
ਹਾਂਜੀ, ਅਠਾਨਵੇਂ ਤੇ ਚਾਲੀ ਨੱਬੇ ਅੱਠ ਚੌਦਾਂ।
ਨੰਬਰ ਇੱਕ ਵਾਰੀ ਹੋਰ ਬੋਲ ਦਈਏ ਵੀਰੇ। ਠੀਕ ਆ ਲੈ ਮਿੱਤਰੋ, ਇਹ ਵੀਰੇ ਦਾ ਨੰਬਰ ਸੀ, ਨੰਬਰ ਸਕਰੀਨ ਦੇ ਉੱਤੇ ਆ, ਪਿੰਡ ਲੋਹਾਵਾ, ਜ਼ਿਲ੍ਹਾ ਫਿਰੋਜ਼ਪੁਰ।